ਸਰ, ਅੱਜ ਪਬਲਿਕ ਮੀਟਿੰਗ ਕੀਤੀ ਗਈ ਹੈ, ਅੱਜ ਇਹ ਮੀਟਿੰਗ ਦਾ ਮੁੱਖ ਮਕਸਦ ਕੀ ਸੀ ਜੀ?
ਅੱਜ ਜਿਹੜੀ ਮੈਂ ਥਾਣਾ ਸਿਟੀ ਧੂਰੀ ਦੇ ਵਿੱਚ ਮੀਟਿੰਗ ਕੀਤੀ ਹੈ, ਇਹ ਆਮ ਲੋਕਾਂ ਨਾਲ ਮੀਟਿੰਗ ਹੈ, ਸ਼ਹਿਰ ਦੇ ਵਸਿੰਦਿਆਂ ਨਾਲ, ਜਿਨ੍ਹਾਂ ਦੇ ਵਿੱਚ ਇੱਥੇ ਕੰਮ ਕਰਨ ਵਾਲੇ ਲੋਕ, ਦਿਹਾੜੀਦਾਰ ਵੀ ਨੇ, ਟੈਕਸੀ ਯੂਨੀਅਨ ਵਾਲੇ ਵੀ ਨੇ, ਡਰਾਈਵਰ ਲੋਕ ਵੀ ਨੇ, ਆਮ ਵਿੱਚ ਕੁਛ ਦੁਕਾਨਦਾਰ ਵੀ ਹੈਗੇ ਨੇ ਤੇ ਮਤਲਬ ਸਾਰੇ ਸਾਰੇ ਫਿਰਕਿਆਂ ਦੇ ਇੱਥੇ ਵਿੱਚ ਲੋਕ ਇਕੱਠੇ ਹੋਏ ਨੇ। ਤੇ ਅੱਜ ਦੀ ਮੀਟਿੰਗ ਦਾ ਮੰਤਵ ਇਹ ਸੀ, ਆਪਾਂ ਜੋ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਬੁਰਾਈਆਂ ਚੱਲ ਰਹੀਆਂ ਨੇ ਇੱਕ ਦੋ, ਜਿਵੇਂ ਖਾਸ ਸਭ ਤੋਂ ਵੱਡੀ ਨਸ਼ੇ ਦੀ ਬੁਰਾਈ ਹੈ, ਉਹ ਤੋਂ ਵੀ ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਤੇ ਉਸ ਸੰਬੰਧ 'ਚ ਆਪਾਂ ਅੱਜ ਮੀਟਿੰਗ ਕੀਤੀ ਸੀਗੀ। ਤੇ ਇਹਦੇ 'ਚ ਮੈਂ ਸਾਰਿਆਂ ਦਾ ਸਹਿਯੋਗ ਚਾਹੁੰਦਾ, ਸਾਰੇ ਪਬਲਿਕ ਦਾ, ਸਾਰੇ ਜਿਵੇਂ ਤੁਸੀਂ ਮੀਡੀਆ ਵੀ ਬੈਠੇ ਹੋ। ਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਘਰ 'ਚ ਦੇਖੀਏ ਵੀ ਆਪਣੇ ਬੱਚੇ ਕਿਸੇ ਬੁਰੀ ਸੰਗਤ 'ਚ ਤਾਂ ਨਹੀਂ ਪੈ ਗਏ, ਕਿਉਂਕਿ ਬੁਰੀ ਸੰਗਤ ਤੋਂ ਹੀ ਇਹ ਨਸ਼ਾ ਜਿਹੜਾ ਬੱਚਾ ਲੱਗਦਾ ਹੈ ਆਪਣਾ ਨਸ਼ੇ ਤੇ। ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖੋ ਤਾਂ ਆਪਣੇ ਆਪ ਹੀ ਨਸ਼ਾ ਖਤਮ ਹੋ ਜਾਊਗਾ।
ਸਰ, ਇੱਕ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਉਹਨੂੰ ਲੈ ਕੇ ਲੋਕਾਂ ਨੂੰ ਕੋਈ ਮੈਸੇਜ ਜਾਂ?
ਮੇਰਾ ਅੱਜ ਦੀ ਮੀਟਿੰਗ ਦੇ ਸੈਕੰਡ ਮੁੱਦਾ ਇਹ ਚੋਰੀਆਂ ਵਾਲਾ ਹੀ ਸੀਗਾ। ਜਿਹੜੀ ਚੋਰੀਆਂ ਹੋ ਰਹੀਆਂ ਨੇ, ਉਹ ਵੀ ਨਸ਼ੇ ਨਾਲ ਹੀ ਰਿਲੇਟਡ ਹੈ, ਕੋਈ ਨਸ਼ੇੜੀ ਲੋਕ ਹੀ ਕਰਦੇ ਨੇਗੇ। ਤੇ ਮੇਰੀ ਇਹਦੇ ਵਿੱਚ ਧੂਰੀ ਦੀ ਸਾਰੇ ਪਬਲਿਕ ਨੂੰ, ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਤੇ ਵੀ ਉਹ ਕਮ ਸੇ ਕਮ ਚੌਂਕੀਦਾਰ ਜ਼ਰੂਰ ਰੱਖ ਲੈਣ, ਤੇ ਉਹਦਾ ਬਹੁਤ ਵੱਡਾ ਇਫੈਕਟ ਹੁੰਦਾ ਹੈ। ਚੌਂਕੀਦਾਰ ਰੱਖਣ ਨਾਲ ਕਾਫੀ ਜ਼ਿਆਦਾ ਫਾਇਦਾ ਹੁੰਦਾ ਹੈ। ਬਾਅਦ ਚੋਰੀ ਹੋਣ ਤੋਂ ਬਾਅਦ ਆਪਾਂ ਫਿਰ ਬਾਅਦ 'ਚ ਥੋੜ੍ਹਾ ਆਪਾਂ ਨੂੰ ਪਛਤਾਵਾ ਹੁੰਦਾ ਹੈ। ਤੇ ਅਸੀਂ ਵੀ ਨਾਈਟ ਗਸ਼ਤ ਵਧਾਈ ਹੈ ਹੁਣ ਅੱਜ ਤੋਂ। ਮੈਂ ਤਾਂ ਹੀ ਹੁਣ ਇੱਥੇ ਸਪੈਸ਼ਲੀ ਇਸੇ ਕਰਕੇ ਆਇਆ ਵੀ ਜਿਹੜੇ ਰਾਤ ਨੂੰ PCR ਜਾਂ ਨਾਈਟ ਪੈਟਰੋਲਿੰਗ ਹੈ, ਉਹ ਅੱਜ ਵਧਾਈ ਜਾਵੇ ਅੱਜ ਤੋਂ, ਤਾਂ ਜੋ ਕੋਈ ਚੋਰੀ ਦੀ ਘਟਨਾ ਨਾ ਹੋਵੇ, ਜਿਹਦੇ ਨਾਲ ਸਾਨੂੰ ਖਾਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।